ਤੁਹਾਨੂੰ ਪਟਿਆਲਾ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਇਸ ਮੌਕੇ ਜਿਹੜੀ ਪਟਿਆਲਾ ਦੀ 12 ਤਰੀ ਦੇ ਵਿੱਚ ਜਿਹੜੀ ਕਪੜਾ ਮਾਰਕੀਟ ਲੱਗਦੀ ਸੀ ਉੱਥੇ ਜਿਹੜੀ ਹੈਗੀ ਭਿਆਨਕ ਅੱਗ ਲੱਗੀ ਆ ਤੁਸੀਂ ਲਾਈਵ ਤਸਵੀਰਾਂ ਤੁਹਾਨੂੰ ਮੈਂ ਪਟਿਆਲੇ ਤੋਂ ਦਿਖਾ ਰਿਹਾ ਇਸ ਮੌਕੇ ਦੀਆਂ ਸਿੱਧੀਆਂ ਛੋਟੀ 12 ਤਰੀ ਦੀਆਂ ਤਸਵੀਰਾਂ ਨੇ ਇਹ ਜਿੱਥੇ ਕਿ ਕਪੜਾ ਜਿਹੜੇ ਇੱਥੇ ਮਾਰਕੀਟ ਸੀ ਉਹਨੂੰ ਜਿਹੜੀ ਬਹੁਤ ਭਿਆਨਕ ਜਿਹੜੀ ਅੱਗ ਲੱਗੀ ਆ ਤੁਹਾਨੂੰ ਦਿਖਾ ਰਿਹਾ ਟਰਾਂਸਫਾਰਮਰ ਵੀ ਉਹਨੂੰ ਜਿਹੜੀ ਅੱਗ ਲੱਗ ਚੁੱਕੀ ਆ ਟਰਾਂਸਫਾਰਮਰ ਨੂੰ ਵੀ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਪਟਿਆਲੇ ਤੋਂ ਸਿੱਧੀਆਂ ਤੁਹਾਨੂੰ ਲਾਈਵ ਤਸਵੀਰਾਂ ਦਾ ਮੌਕੇ ਜੀ ਬਿਲਕੁਲ ਜਿਹੜੀਆਂ ਪਟਿਆਲੇ ਦੇ ਵਿੱਚ ਜਿਹੜੀ ਵਾਹਤ ਵੀ ਭਿਆਨਕ ਜਿਹੜੀ ਅੱਗ ਲੱਗੀ ਆ ਪਟਿਆਲੇ ਦੇ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਸੀ ਦਿਖਾ ਰਿਹਾ ਇਸ ਮੌਕੇ ਵੀਡੀਓ ਜਿਹੜੀ ਹੈਗੇ ਸ਼ੇਅਰ ਕਰੋ ਵੱਧ ਤੋਂ ਵੱਧ ਪਟਿਆਲੇ ਜੀ ਤੁਹਾਨੂੰ ਐਸੀ ਤਸਵੀਰਾਂ ਦਿਖਾ ਰਿਹਾ ਜਿੱਦ ਤੱਕ ਬਹੁਤ ਹੀ ਭਿਆਨਕ ਅੱਗ ਜਿਹੜੀ ਅੱਗੇ ਵੱਧ ਰਹੀ ਹੈ ਤੁਹਾਨੂੰ ਵੱਧ ਤਸਵੀਰਾਂ ਦਿਖਾ ਰਿਹਾ ਪਟਿਆਲੇ ਦੀਆਂ ਛੋਟੀ ਬਾਰਾਂ ਦੇ ਰੇਹ ਦੀਆਂ ਜਿਹੜੀ ਕਿ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੈ ਇੱਥੇ ਟਰਾਂਸਫਾਰਮ ਨੇ ਟਰਾਂਸਫਾਰਮ ਨੂੰ ਜਿਹੜੀ ਅੱਗ ਲੱਗਦੀ ਆ ਤੁਹਾਨੂੰ ਵੀਰਾਂ ਦਿਖਾ ਰਿਹਾ ਇੱਥੇ ਜਿਹੜੇ ਆ ਗੱਡੀਆਂ ਸਕੂਟਰ ਮੋਟਰਸਾਈਕਲ ਵੀ ਜਿਹੜੇ ਸੜਕੇ ਸਵਾ ਹੋ ਗਏ ਉਹਨਾਂ ਦੇ ਭਿਆਨਕ ਤਸਵੀਰਾਂ ਦਿਖਾ ਰਿਹਾ ਮੰਦਰ ਬਿਲਕੁਲ ਹਨੇਰਾ ਹੋ ਰਿਹਾ ਉਹਨਾਂ ਤਸਵੀਰਾਂ ਦਿਖਾ ਰਿਹਾ ਪਟਿਆਲੇ ਦੀਆਂ ਜਿੱਥੇ ਕਿ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਆ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਵੀ ਜਿਹੜਾ ਹੈਗਾ ਬਿਲਕੁਲ ਹਨੇਰ ਗਰਾਬ ਧੂਆਂ ਚਾਰੇ ਪਾਸੇ ਧੂਆਂ ਹੀ ਧੂਆਂ ਨਜ਼ਰ ਆ ਰਿਹਾ ਤਸਵੀਰਾਂ ਤੁਹਾਨੂੰ ਪਟਿਆਲੇਆਂ ਦਿਖਾ ਰਿਹਾ ਜਿੱਥੇ ਕਿ ਬਹੁਤ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਆ ਟਰਾਂਸਫਾਰਮਰ ਨੂੰ ਵੀ ਜਿਹੜੀ ਹੈਗੀ ਅੱਗ ਲੱਗ ਚੁੱਕੀ ਆ ਤੁਹਾਨੂੰ ਦਿਖਾ ਰਹੇ ਆ ਤਸਵੀਰਾਂ ਪਟਿਆਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਿੱਥੇ ਕਿ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਆ ਤਸਵੀਰਾਂ ਤੁਹਾਨੂੰ ਪਟਿਆਲੇ ਤੋਂ ਪਟਿਆਲੇ ਤੋਂ ਦਿਖਾ ਰਹੇ ਆ ਜਿੱਥੇ ਕਿ ਜਿਹੜੀ ਹੈਗੀ ਆ ਬਹੁਤ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਆ ਉਹ ਪਟਿਆਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਟਿਆਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਿਉਂਦੇ ਪਟਿਆਲਾ ਦੇ ਵਿੱਚ ਜਿਹੜੀ ਬਹੁਤ ਹੀ ਹਾਨਕ ਜਿਹੜੀ ਅੱਗ ਲੱਗ ਰਹੀ ਹੈ ਇੱਥੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਵੀ ਬਹੁਤ ਜਿਹੜਾ ਨੁਕਸਾਨ ਹੋਇਆ ਬਹੁਤ ਭਾਰੀ ਨੁਕਸਾਨ ਹੋਇਆ ਪਟਿਆਲਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਸੀ ਪਟਿਆਲਾ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਉਹਨਾਂ ਜਿਹੜੀਆਂ ਬਹੁਤ ਭਾਰੀ ਜਿਹੜੀ ਅੱਗ ਲੱਗ ਚੁੱਕੀ ਆ ਤਸਵੀਰਾਂ ਤੁਹਾਨੂੰ ਪਟਿਆਲੇ ਤੋਂ ਦਿਖਾ ਰਿਹਾ 12 ਤਰੀ ਦੀਆਂ ਜਿੱਥੇ ਕਿ ਬਹੁਤ ਨੁਕਸਾਨ ਹੋਇਆ ਤੁਹਾਨੂੰ ਪਟਿਆਲਾ ਦੀਆਂ ਤਸਵੀਰਾਂ ਦਿਖਾ ਰਿਹਾ ਇਸ ਮੌਕੇ ਜਿਹੜੀ ਪਟਿਆਲਾ ਦੀ 12 ਬਾਰਾਂਦਰੀ ਦੇ ਵਿੱਚ ਜਿਹੜੀ ਕੱਪੜਾ ਮਾਰਕੀਟ ਲੱਗਦੀ ਸੀ ਉੱਥੇ ਜਿਹੜੀ ਹੈਗੀ ਭਿਆਨਕ ਅੱਗ ਲੱਗੀ ਆ ਤੁਸੀਂ ਲਾਈਵ ਤਸਵੀਰਾਂ ਤੁਹਾਨੂੰ ਮੈਂ ਪਟਿਆਲੇ ਤੋਂ ਦਿਖਾ ਰਿਹਾ ਇਸ ਮੌਕੇ ਦੀਆਂ ਸਿੱਧੀਆਂ ਛੋਟੀ ਬਾਰਾਂਦਰੀ ਦੀਆਂ ਤਸਵੀਰਾਂ ਨੇ ਇਹ ਜਿੱਥੇ ਕਿ ਕੱਪੜਾ ਜਿਹੜੇ ਇੱਥੇ ਮਾਰਕੀਟ ਸੀ ਉਹਨੂੰ ਜਿਹੜੀ ਬਹੁਤ ਭਿਆਨਕ ਜਿਹੜੀ ਅੱਗ ਲੱਗੀ ਆ ਤੁਹਾਨੂੰ ਦਿਖਾ ਰਿਹਾ ਟਰਾਂਸਫਾਰਮਰ ਵੀ ਉਹਨੂੰ ਜਿਹੜੀ ਅੱਗ ਲੱਗ ਚੁੱਕੀ ਆ ਟਰਾਂਸਫਾਰਮਰ ਨੂੰ ਵੀ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਪਟਿਆਲੇ ਤੋਂ ਸਿੱਧੀਆਂ ਤੁਹਾਨੂੰ ਲਾਈਵ ਤਸਵੀਰਾਂ ਦਾ ਮੌਕੇ ਜੀ ਬਿਲਕੁਲ ਜਿਹੜੀਆਂ ਪਟਿਆਲੇ ਦੇ ਵਿੱਚ ਜਿਹੜੀ ਬਾਉਂਡਰੀ ਹੀ ਭਿਆਨਕ ਜਿਹੜੀ ਅੱਗ ਲੱਗੀ ਆ ਪਟਿਆਲੇ ਦੇ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਇਸ ਮੌਕੇ ਵੀਡੀਓ ਜਿਹੜੀ ਹੈਗੀ ਹੈ ਸ਼ੇਅਰ ਕਰੋ ਵੱਧ ਤੋਂ ਵੱਧ ਪਟਿਆਲੇ ਜੀ ਤੁਹਾਨੂੰ ਐਸੀ ਤਸਵੀਰਾਂ ਦਿਖਾ ਰਹੇ ਜਿੱਦ ਤੇ ਕਿ ਬਹੁਤ ਹੀ ਭਿਆਨਕ ਅੱਗ ਜਿਹੜੀ ਅੱਗੇ ਵੱਧ ਰਹੀ ਹੈ ਤੁਹਾਨੂੰ ਵੱਧ ਤਸਵੀਰਾਂ ਦਿਖਾ ਰਹੇ ਹਾਂ ਪਟਿਆਲੇ ਦੀਆਂ ਛੋਟੀ ਬਾਰਾਂ ਦੇ ਰੇ ਦੀਆਂ ਜਿਹੜੀ ਕਿ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਆ ਇੱਥੇ ਟਰੈਫਾਰਮ ਨੇ ਟਰੈਫਾਰਮ ਨੂੰ ਜਿਹੜੀ ਅੱਗ ਲੱਗ ਚੁੱਕੀ ਆ ਉਹਨੂੰ ਤਸਵੀਰਾਂ ਦਿਖਾ ਰਿਹਾ ਇੱਥੇ ਜਿਹੜੀਆਂ ਗੱਡੀਆਂ ਸਕੂਟਰ ਮੋਟਰਸਾਈਕਲ ਵੀ ਜਿਹੜਾ ਸੜਕਾਂ ਸਵਾਹ ਹੋ ਗਏ ਉਹਨੂੰ ਧਿਆਨ ਨਾਲ ਤਸਵੀਰਾਂ ਦਿਖਾ ਰਿਹਾ ਮੰਦਰ ਬਿਲਕੁਲ ਹਨੇਰਾ ਹੋ ਰਿਹਾ ਉਹਨੂੰ ਤਸਵੀਰਾਂ ਦਿਖਾ ਰਿਹਾ ਬਚਾਰੇ ਦੀਆਂ ਜਿੱਥੇ ਕਿ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਆ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਇਹ ਜਿਹੜਾ ਹੈਗਾ ਬਿਲਕੁਲ ਨੇਲਗਰਾਬ ਧੂਆਂ ਚਾਰੇ ਪਾਸੇ ਧੂਆਂ ਹੀ ਧੂਆਂ ਨਜ਼ਰ ਆ ਰਿਹਾ ਤਸਵੀਰਾਂ ਤੁਹਾਨੂੰ ਪਟਿਆਲੇ ਜਿਹਾ ਦਿਖਾ ਰਿਹਾ ਜਿੱਥੇ ਕਿ ਬਹੁਤ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੈ ਸਰਾਸ ਬਾਰਮਾ ਨੂੰ ਵੀ ਜਿਹੜੀ ਹੈਗੀ ਅੱਗ ਲੱਗ ਚੁੱਕੀ ਹੈ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਪਟਿਆਲੇ ਜਿਹਾ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਕਿ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੈ ਤਸਵੀਰਾਂ ਤੁਹਾਨੂੰ ਪਟਿਆਲੇ ਤੋਂ ਪਟਿਆਲੇ ਤੋਂ ਦਿਖਾ ਰਿਹਾ ਜਿੱਥੇ ਕਿ ਜਿਹੜੀ ਹੈਗੀ ਆ ਬਹੁਤ ਭਿਆਨਕ ਜਿਹੜੀ ਅੱਗ ਲੱਗ ਚੁੱਕੀ ਹੈ ਉਹਰੇ ਪਟਿਆਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਟਿਆਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਉਂਕਿ ਪਟਿਆਲਾ ਦੇ ਵਿੱਚ ਜਿਹੜੀ ਬਹੁਤ ਹੀ ਭਿਆਨਕ ਜਿਹੜੀ ਅੱਗ ਲੱਗ ਹੋਇਆ ਇੱਥੇ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਵੀ ਬਹੁਤ ਜਿਹੜਾ ਨੁਕਸਾਨ ਹੋਇਆ ਬਹੁਤ ਭਾਰੀ ਨੁਕਸਾਨ ਹੋਇਆ ਪਟਿਆਲਾ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਪਟਿਆਲਾ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਹਨਾਂ ਜਿਹੜੀਆਂ ਬਹੁਤ ਭਾਰੀ ਜਿਹੜੀ ਅੱਗ ਲੱਗ ਚੁੱਕੀ ਆ ਤਸਵੀਰਾਂ ਤੁਹਾਨੂੰ ਪਟਿਆਲੇ ਤੋਂ ਦਿਖਾ ਰਹੇ ਹਾਂ ਬਾਰਾਂ ਤਰੀ ਦੀਆਂ ਜਿੱਥੇ ਕਿ ਬਹੁਤ ਨੁਕਸਾਨ ਹੋਇਆ